ਸਰ ਇੱਕ ਸਕੂਲੀ ਵਿਦਿਆਰਥਣ ਵੱਲੋਂ ਜਿਹੜਾ ਸੈਕਰਟ ਹਰ ਸਕੂਲ ਵਿੱਚ ਪੜ੍ਹਦੀ ਸੀ ਉਹਦੇ ਵੱਲੋਂ ਆਪਣੇ ਪਿਤਾ ਦਾ ਜਿਹੜਾ ਪਸਾਉਣ ਲਿਆਂਦਾ ਗਿਆ ਸੀ ਸਰ ਉਹ ਪੁਲਿਸ ਕੋਲ ਮਾਮਲਾ ਪੁਜਿਆ ਸਰ ਕੀ ਕਾਰਵਾਈ ਕੀਤੀ ਗਈ ਰੁਕੋ ਇੱਕ ਮਾਮਲਾ ਨਾ ਸੋਸ਼ਲ ਮੀਡੀਆ ਤੇ ਵੀ ਇੱਕ ਵਾਇਸ ਰਿਕਾਰਡਿੰਗ ਆਈ ਉਸ ਪ੍ਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਹਨਾਂ ਦੀ ਛੋਟੀ ਬੱਚੀ ਹੈ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਿਸ ਵੰਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੇ ਡੱਬੇ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ ਸੋ ਇਸ ਵੰਦੀ ਥਾਣਾ ਪੇਖ ਇਵੈਂਟ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ ਇਦੀ ਗਹਿਰਾਈ ਨਾਲ ਜਿਹੜੀ ਉਹ ਤਫ਼ਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਕਿ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ ਸੋ ਇਹਦੀ ਤਫ਼ਤੀਸ਼ ਆ ਜਿਹੜੀ ਉਹ ਜਾਰੀ ਹੈ ਸਰ ਕਿਤੇ ਨਾ ਕਿਤੇ ਲੱਗਦਾ ਨਹੀਂ ਆ ਕਿ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅੰਗੇਲੀ ਕੀਤੀ ਗਈ ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਥਾਣਾ ਪੀਖੇਵਾਲ ਦੇ ਵਿੱਚ ਪਹੁੰਚਦੀ ਹੈ ਬਿਲਕੁਲ ਜੀ ਬਿਲਕੁਲ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫੇਰ ਇਹ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫੇਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਵਾ ਉਹ ਥਾਣੇ ਦੇ ਆਪਣਾ ਸਕੂਲ ਦੇ ਵਿੱਚ ਆਇਆ ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਉਹ ਤੱਥਾਂ ਦੇ ਆਧਾਰ ਤੇ ਕਰ ਕਰਕੇ ਤੇਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲੈਣੀ ਚਾਹੀਦੀ ਪਰਚਾ ਵਗੈਰਾ ਦਰਜ ਕਰਤਾ ਬਿਲਕੁਲ ਜੀ ਐਫ ਆਈ ਆਰ ਜਿਹੜੀ ਆ ਉਹ ਥਾਣੇ ਪਿੱਖੀਵਿੰਡ ਦੇ ਵਿੱਚ ਤੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ ਜਿਹਦੀ ਤਫਤੀਸ਼ ਚੱਲੀ ਸਕੂਲ ਚ ਵਾਪਰੀ ਜਿਹੜੀ ਬੱਚੀ ਇੱਕ ਪਿਸਤਲ ਲੈ ਕੇ ਆਈ ਸੀ ਉਹਦੇ ਸੰਬੰਧ ਸਾਰੀ ਘਟਨਾ ਗਈ ਤੇ ਤੁਸੀਂ ਗਾਂ ਕੀ ਉਪਰਾਲੇ ਕਰ ਰਹੇ ਜੀ ਵੀ ਐਜਹੀ ਘਟਨਾ ਕੋਈ ਨਾ ਵਾਪਰੇ ਸਰ ਜੀ ਇਹ ਬਾਤ ਜਦੋਂ ਪੇਰੈਂਟਸ ਆਕਰ इनक्वायरी के लिए आया है इन्क्वायरी में उन्होंने पूछा है कि भाई मिस्टेक है बच्चों ने हमारा लाइसेंस लाइसेंस वाला जो रिवोल्वर है वो लेकर आया है ऐसे हमें शक है ठीक है ना तो फिर हमने बच्चों का जब देख बाइक चेक कर रहे हैं तब मुझे वो मिला वो मुझे वो बच्चों ने खुद पेरेंट्स को कर दिया ये मेरे पास से बोल कर हाँ, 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 मैडम जब बच्चे तक छुट्टी भी हो गया बच्चे बोल रहे कि वो उस लड़की ने रिवॉल्वर निकाला और बच्चों को डराया दब का ऐसी कोई बात हुई क्या नहीं सर इस तरह का बात कुछ भी हुआ नहीं है वो हमारे जानकारी में कुछ भी ਨਹੀਂ ਹੈ ਤਬ ਤੱਕ ਛੁੱਟੀ ਵੀ ਹੋ ਗਈ ਹੈ ਠੀਕ ਹੈ ਨਾ ਮੈਮ ਜਦੋਂ ਇਹ ਘਟਨਾ ਸਾਰੀ ਵਾਪਸ ਦੀ ਆ 130 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ ਹੀ ਕਿਉਂ 8 ਵਜੇ ਦੇ ਕਰੀਬ ਜਿਹੜਾ ਜਿਆ ਬਰਕਾਸਤ ਜਿਹੜੀ ਉਹ ਦਿੱਤੀ ਜਾਂਦੀ ਹੈ ਉਹ ਉਸੇ ਟਾਈਮ ਪਰ ਇਹ ਹਮਾਰਾ ਸੰਧ ਪਾਪਾ ਦਾ ਜੋ ਪੋਪ ਦਾ ਉਹ ਫਿਊਨਰਲ ਕਾ ਪ੍ਰੋਗਰਾਮ ਦਾ ਫਾਦਰ ਜੀ ਨੇ ਉਹ ਜੋ ਉਸਕੇ ਲਈ ਗਿਆ ਹੋਤਾ ਠੀਕ ਹੈ ਨਾ ਜੋ ਸਕੂਲ ਦਾ ਡਾਇਰੈਕਟਰ ਹੈ और मैं भी प्रेयर अटेंड करना था और उसके बाद और ये बच्चों ने कभी पेरेंट्स ने कोई चीज बच्चे से गुम हो गया और इस तरह बैग में से लेने के लिए तो आ जाते हैं मैंने एकदम देखा भी नहीं है कि ये तो तो प्यो लेट्स ले ने ले लिया मैंने इनके पास है बोल रहे थे पेरेंट्स ने कुर ले लिया मुझसे मैंने नहीं पूछा आगे से कभी नहीं स्कूल आगे से कुछ कर रहा है भी ऐसी घटना आगे ना हो बच्चों को, को ब्रीफ कर रहे हैं हाँ नाउ वी हैव सस्पेंडेड दैट गर्ल फ्रॉम द स्कूल एंड वी हैव मेड ए टीम फॉर इन्वेस्टिगेशन एंड फॉर द थिंग्स एंड वी हैव मेड अ कंप्लेंट टू द पुलिस आल्सो एंड योर स्टेशन या ਤੇ ਮੈਂ ਜਿਵੇਂ ਮੰਨ ਲਵੋ ਵੀ ਅਜਾਹੀ ਘਟਨਾ ਜੇ ਮੰਨ ਲਵੋ ਉੱਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉੱਥੇ ਕੁਝ ਕਿਸੇ ਨੂੰ ਕੇ ਟੀਚਰ ਨੂੰ ਵੀ ਗੋਲੀ ਲੱਗ ਸਕਦੀ ਕਿਸੇ ਨੂੰ ਵੀ ਤੁਹਾਨੂੰ ਲੱਗਦਾ ਨਹੀਂ ਆ ਵੀ ਇਸ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ ਸ਼ਾਮੀ ਹੀ ਕਿਉਂ 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਂਟ ਜਿਹੜੀ ਜਾਂਦੀ ਹੈ ਸਾਡੇ ਸਰ ਦੇਖੋ ਨਾ ਇਹ ਇਹ ਬਾਤ ਹੈ ਇਸ ਤਰ੍ਹਾਂ ਹੋ ਗਈ ਹੈ ਕਿ ਮੇਰੇ ਕੋ ਕਿਹ ਅਪਦਾ ਹੋਤਾ ਕਿ ਇਹ ਲਾਈਵ ਹੈ ਕਿ ਆ ਹੈ ਕਿਸ ਤਰ੍ਹਾਂ ਇਹ ਪੇਰੈਂਟਸ ਕبھی ਕبھی बच्चों ने कुछ चीज घर से लेकर आता होता है वो पे, पेरेंट्स को हैंड ओवर करते होते हैं ठीक है ना कभी मोबाइल लेकर आ कभी गाड़ी का चाबी लेकर आ कभी वो कोई चीज पेरेंट्स का जिम्मेवारी बनता है ना बैग में क्या भेज रहे हैं क्या नहीं भेज रहे वो देखने के लिए हमारे देता हाँ तो फिर है, अभी देखो हाँ, जब छुट्टी का टाइम भी हो गया जल्दी में बच्चे सारे चले गए हैं इन्वेस्टिगेशन करने के लिए पूछने के लिए मेरे पास भी टाइम भी तो नहीं हो रहे थे